ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਮੈਂ ਸੋਚਿਆ ਛੋਟਾ ਜਿਹਾ ਵਲੌਗ ਹੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇ। ਤੇ ਇਹ ਵੀਡੀਓ ਕਲਿੱਪ ਨਾ ਕਈ ਦਿਨ ਪਹਿਲਾਂ ਦੀ ਹੈ, ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਉਸ ਟਾਈਮ ਤੇ ਠੰਡ ਸੀ, ਹੁਣ ਤਾਂ ਗਰਮੀ ਹੋ ਗਈ ਹੈ ਪੂਰੀ, ਮੌਸਮ ਇੱਕਦਮ ਬਦਲ ਗਿਆ। ਇਹ ਲਾਸਟ ਵੀਕ ਦੀਆਂ ਹੋਣੀਆਂ ਜਾਂ ਹੋ ਸਕਦਾ ਦਸ ਦਿਨ ਪਹਿਲਾਂ ਦੀਆਂ ਵੀਡੀਓਜ਼ ਹੋਣ, ਜੋ ਮੈਂ ਸੋਚਿਆ ਕਿ ਚਲੋ ਅੱਜ ਆਪਾਂ ਇੱਕ ਵਲੌਗ ਤਿਆਰ ਕਰਦੇ ਹਾਂ, ਕਿਉਂਕਿ ਬੈਠ ਕੇ ਗੱਲਬਾਤ ਕਰਨ ਲਈ ਮੈਨੂੰ ਕਾਫੀ ਟਾਈਮ ਲੱਗ ਜਾਂਦਾ ਹੈ, ਸੋ ਉਹਦੇ ਲਈ ਮੇਰਾ ਟਾਈਮ ਨਹੀਂ ਨਿਕਲ ਰਿਹਾ ਹਜੇ। ਸੋਚਿਆ ਚਲੋ ਜਿਵੇਂ ਜਿਵੇਂ ਆਪਾਂ ਆਪਣੇ ਚੈਨਲ ਦੀ ਗਰੋਥ ਫਿਰ ਕਰਦੇ ਹਾਂ, ਠੀਕ ਕਰਦੇ ਹਾਂ, ਜਿਵੇਂ ਗ੍ਰਾਫ ਅਪ ਹੁੰਦਾ ਤੇ ਆਪਾਂ ਆਪਣੀਆਂ ਕੰਟੀਨਿਊ ਕਰਦੇ ਹਾਂ ਉਹਨਾਂ ਵੀਡੀਓਜ਼ ਨੂੰ ਜੋ ਪੈਂਡਿੰਗ ਨੇ। ਤੇ ਇਹ ਆਪਣਾ ਵਲੌਗ ਹੈ ਜੀ। ਇਹ ਰਾਤ ਦੇ ਟਾਈਮ ਰੋਟੀ ਖਾਣ ਤੋਂ ਬਾਅਦ ਜੋ ਵੀ ਛੋਟੇ ਛੋਟੇ ਕੰਮ ਹੁੰਦੇ ਆ, ਦੁੱਧ ਬਣਾਉਣਾ, ਜਾਗ ਲਾਉਣੀ ਦੁੱਧ ਨੂੰ, ਮਤਲਬ ਦਹੀਂ ਜਮਾਉਣਾ, ਤੇ ਬਰਤਨ ਸਾਫ਼ ਕਰਨੇ, ਕਿਚਨ ਸਾਫ਼ ਕਰਨੀ, ਸਲੈਬ ਵਗੈਰਾ ਐਵਰੀਥਿੰਗ, ਮਤਲਬ ਮੈਂ ਰਾਤ ਨੂੰ ਸਾਫ਼ ਕਰਕੇ ਪੈਂਦੀ ਹਾਂ, ਇੱਕ ਬਰਤਨ ਸਾਰੇ ਸਾਫ਼ ਕਰਕੇ। ਤੇ ਚਕਲਾ ਵੇਲਣਾ ਮੈਂ ਕਿਉਂ ਧੋਨੀ ਹਾਂ? ਬਹੁਤ ਸਾਰੇ ਲੋਕ ਹੈ, ਬਹੁਤ ਸਾਰੀਆਂ ਜਗ੍ਹਾ 'ਤੇ ਕਹਿੰਦੇ ਆ ਕਿ ਰਾਤ ਦੇ ਟਾਈਮ ਚਕਲਾ ਵੇਲਣਾ ਨਹੀਂ ਧੋਈਦਾ, ਪਰ ਮੈਂ ਜੈਸਮੀਨ ਦਾ ਜਦੋਂ ਵੀ ਫੁਲਕਾ ਬਣਾਉਂਦੀ ਹਾਂ ਤਾਂ ਮੈਨੂੰ ਚਕਲਾ ਵੇਲਣਾ ਜਿਹੜਾ, ਚਾਹੇ ਮੈਂ ਅਲੱਗ ਲਾਇਆ ਹੋਇਆ, ਮੈਂ ਵਾਸ਼ ਕਰਕੇ ਹੀ ਰੱਖਦੀ ਹਾਂ ਹਮੇਸ਼ਾ। ਸੋ ਇਹ ਚੀਜ਼ਾਂ ਮੰਨ ਲਈਏ ਤਾਂ ਇਹ ਉਲਝਣ ਤਾਣੀ ਹੈ, ਅਦਰਵਾਈਜ਼ ਇਹਨਾਂ ਚੀਜ਼ਾਂ ਨਾਲ ਕੁਛ ਨਹੀਂ ਹੁੰਦਾ। ਸਫਾਈ ਰੱਖਣੀ, ਚੀਜ਼ਾਂ ਨੂੰ ਸਾਫ਼ ਸੁਥਰਾ ਰੱਖਣਾ, ਐਸਾ ਕੁਛ ਨਹੀਂ ਹੁੰਦਾ। ਸਾਫ਼ ਸਫਾਈ ਬਹੁਤ ਜ਼ਰੂਰੀ ਹੈ। ਸੋ ਦਿਨ ਵਾਰ ਇਹ ਚੀਜ਼ਾਂ ਦੇ ਵਿੱਚ ਜ਼ਿਆਦਾ ਨਹੀਂ ਉਲਝਣਾ ਚਾਹੀਦਾ ਸਾਨੂੰ। ਸੋ ਗੁਰਬਾਣੀ ਤਾਂ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਬੰਧਨਾਂ ਤੋਂ ਮੁਕਤ ਕਰਦੀ ਹੈ। ਔਰ ਇੱਧਰ ਆਟੇ ਵਾਲੀ ਡਰਮੀ ਨੂੰ ਥੋੜ੍ਹਾ ਬਹੁਤ ਹੱਥ ਲੱਗ ਜਾਂਦੇ ਜਦੋਂ ਆਟਾ ਕੱਢਦੇ ਹਾਂ, ਤਾਂ ਮੈਂ ਇਸ ਨੂੰ ਰਾਤ ਨੂੰ ਵੀ ਸਾਫ਼ ਕਰਦੀ ਹਾਂ ਔਰ ਸਵੇਰੇ ਵੀ ਜਦੋਂ ਆਟਾ ਕੱਢਦੇ ਹਾਂ ਆਪਾਂ ਲਗਾਉਣ ਵਾਸਤੇ, ਆਟਾ ਗੁੰਨਣ ਵਾਸਤੇ, ਤੇ ਉਦੋਂ ਵੀ ਮੈਂ ਇਸ ਨੂੰ ਸਾਫ਼ ਕਰਦੀ ਹਾਂ। ਤੇ ਇੱਧਰ ਮੈਂ ਟੇਬਲ ਕੱਢ ਲਿਆ ਸੀਗਾ ਸਫਾਈ ਕਰਨ ਲਈ। ਇਹ ਕੁਛ ਨਾ ਪੁੱਟੀ ਤੇ ਪੇਂਟ ਕੀਤਾ ਹੋਇਆ ਸੀਗਾ, ਜਦੋਂ ਪੇਂਟ ਦੇ ਛਿੱਟੇ ਇਹਦੇ ਉੱਪਰ ਪੈ ਗਏ ਦਾਗ, ਤੇ ਬਾਕੀ ਤਾਂ ਸਭ ਕੁਝ ਮੈਂ ਹੌਲੀ ਹੌਲੀ ਕਰਕੇ ਸਾਫ਼ ਕੀਤਾ, ਕਿਉਂਕਿ ਇੱਕਦਮ ਤਾਂ ਮੇਰੇ ਤੋਂ ਪੂਰਾ ਘਰ ਸਾਫ਼ ਵੀ ਨਹੀਂ ਹੋਣਾ ਸੀ, ਕਿਉਂਕਿ ਜਿੰਨੇ ਵੀ ਆਪਣੀਆਂ ਜੋੜੀਆਂ ਹੁੰਦੀਆਂ, ਗੇਟ, ਜਾਲੀਆਂ ਜਾਂ ਇਹ ਜਿਵੇਂ ਹੁਣ ਸਾਰੇ ਕਬਰਡਸ ਹੋ ਗਏ, ਇਹ ਸਾਰੀਆਂ ਚੀਜ਼ਾਂ ਹੋ ਗਈਆਂ ਨਾ, ਇਹਨਾਂ ਦੇ ਉੱਪਰ ਪੇਂਟ ਦੇ ਛਿੱਟੇ ਆ ਜਿਹੜੇ, ਮਤਲਬ ਥੋੜ੍ਹੇ ਥੋੜ੍ਹੇ ਟਾਈਮ ਦੇ ਨਾਲ ਮੈਂ ਟਾਈਮ ਕੱਢ ਕੇ ਸਾਫ਼ ਕੀਤੀਆਂ। ਤੇ ਇੱਕ ਵਾਰ ਮੈਂ ਸੋਚਿਆ ਕਿ ਥੋੜ੍ਹਾ ਜਿਹਾ ਸਲਾਬੇ ਕੱਪੜੇ ਨਾਲ ਅੱਜ ਅੰਦਰੋਂ ਸਾਰਾ ਲੱਗੇ ਹੱਥ, ਅੰਦਰਲੀ ਸਫਾਈ ਵੀ ਇਹਨਾਂ ਦੀ ਕਰ ਦਿਆਂ ਮੈਂ। ਤੇ ਇਹਨੂੰ ਆਪਾਂ ਸਾਫ਼ ਕਰਤਾ। ਫਿਰ ਉਸ ਤੋਂ ਬਾਅਦ ਮੈਂ ਕਾਲੀਨ ਲਗਾ ਕੇ ਤੇ ਫਿਰ ਮੈਂ ਇਸ ਨੂੰ ਅੱਛੀ ਤਰ੍ਹਾਂ ਇੱਕ ਸੁੱਕੇ ਕੱਪੜੇ ਦੇ ਨਾਲ ਦੁਬਾਰਾ ਫਿਰ ਸਾਫ਼ ਕਰਤਾ ਸੀਗਾ। ਤੇ ਇਹ ਨਵਦੀਪ ਹੋਰਾਂ ਦੇ ਬਿਸਕਿਟ ਵਗੈਰਾ, ਕੁਛ ਮਸਾਲਿਆਂ ਵਾਲੇ ਡੱਬੇ, ਜੋ ਵੀ ਆਪਾਂ ਨੇ ਕਿਚਨ ਦੇ ਵਿੱਚ ਸਮਾਨ ਆਪਣਾ ਲੱਗਦਾ ਹੁੰਦਾ, ਇਸੇ ਤਰ੍ਹਾਂ ਹੀ ਜੋ ਫਾਲਤੂ ਕੰਟੇਨਰਾਂ ਤੋਂ ਬਚ ਜਾਂਦਾ ਸਮਾਨ ਐਕਸਟਰਾ ਵਾਲਾ, ਉਹਨਾਂ ਨੂੰ ਰੱਖਣ ਲਈ ਅੱਡ ਅੱਡ ਡੱਬੇ ਆ। ਤੇ ਇਹ ਨਵਦੀਪ ਦੇ ਬਿਸਕਿਟ ਹੈ ਜੋ ਉਹ ਸਕੂਲ ਵਿੱਚ ਕਈ ਵਾਰ ਲੈ ਕੇ ਜਾਂਦਾ ਹੈ, ਜ਼ਿਆਦਾਤਰ ਮਤਲਬ ਸਕੂਲ ਚੋਂ ਲੈ ਕੇ ਹੀ ਜਾਂਦਾ ਹੈ, ਤੇ ਕਈ ਵਾਰ ਲੇਟ ਹੁੰਦੀ ਹਾਂ ਮੈਂ ਜਾਂ ਚਾਹ ਦੇ ਨਾਲ ਤਾਂ ਉਹ ਖਾਂਦਾ ਹੀ ਖਾਂਦਾ। ਮਤਲਬ ਇਹ ਸਟੋਰ ਕਰਕੇ ਰੱਖਣੇ ਪੈਂਦੇ ਆ, ਕਿਉਂਕਿ ਨਵਦੀਪ ਨੂੰ ਬਿਸਕਿਟ ਹੈ ਜਿਹੜੇ ਬੜੇ ਵਧੀਆ ਲੱਗਦੇ ਆ।
ਤੇ ਵੈਸੇ ਮੈਂ ਘਰ ਦੇ ਬਿਸਕੁਟ ਵੀ ਕਢਾਉਂਦੀ ਹੁੰਦੀ ਹਾਂ। ਮੈਨੂੰ ਬਹੁਤ ਸਾਰੇ ਕਹਿੰਦੇ ਕਿ ਤੁਸੀਂ ਬਿਸਕੁਟ ਘਰੇ ਕਢਾਇਆ ਕਰੋ। ਅਸੀਂ ਘਰੇ ਵੀ ਕਢਾਉਂਦੇ ਹੁੰਦੇ, ਬਟ ਕਈ ਵਾਰੀ ਨਾ ਟਾਈਮ ਨਹੀਂ ਲੱਗਦਾ, ਆਪਾਂ ਮਤਲਬ ਨਾਲ ਦੀ ਨਾਲ ਆਪਾਂ ਰਿਪੀਟ ਚੀਜ਼ ਨਹੀਂ ਕਰ ਸਕਦੇ ਹੁੰਦੇ। ਉਸ ਚੀਜ਼ ਦੀ ਭਰਪਾਈ ਲਈ ਫਿਰ ਮੈਨੂੰ ਇਹ ਚੀਜ਼ਾਂ ਲਿਆ ਕੇ ਰੱਖਣੀਆਂ ਪੈਂਦੀਆਂ। ਤੇ ਆਹ ਜਿਹੜਾ ਛੋਟੇ ਛੋਟੇ ਮਤਲਬ ਕੰਮ ਹੁੰਦੇ ਨਾ, ਪੂਰਾ ਦਿਨ ਖਿੱਚ ਲੈਂਦੇ ਆ, ਇਹਨਾਂ ਕੰਮਾਂ ਦੇ ਵਿੱਚ ਚਲਾ ਜਾਂਦਾ। ਬਸ ਰਾਤ ਦੇ ਟਾਈਮ ਜਦੋਂ ਕੰਮ ਕਰਕੇ ਸੈਲਫ ਸਾਫ਼ ਕਰੀਦੀ ਹੈ, ਤਾਂ ਛੋਟੇ ਛੋਟੇ ਜਿਹੜੇ ਕੰਮ ਹੈ ਮੈਂ ਰਾਤ ਨੂੰ ਅੱਧਾ ਪੌਣਾ ਘੰਟਾ ਕੱਢ ਕੇ ਉਹਨਾਂ ਦੀ ਸਾਰੀ ਸਫਾਈ ਵਗੈਰਾ ਕਰਨਾ, ਜਿਵੇਂ ਕਿ ਗਰਮ ਕੱਪੜੇ ਸੰਭਾਲਣੇ, ਗਰਮੀ ਵਾਲੇ ਕੱਢਣੇ, ਇਹ ਸਾਰਾ ਕੰਮ ਮੈਂ ਰਾਤ ਦੇ ਟਾਈਮ ਜੋ ਘੰਟਾ ਬਚਦਾ ਮੈਂ ਉਸ ਦੇ ਵਿੱਚ ਮਤਲਬ ਟਾਈਮ ਕੱਢ ਕੇ ਥੋੜ੍ਹੇ ਥੋੜ੍ਹੇ ਕੰਮਾਂ ਦੇ ਵਿੱਚ ਆਪਣਾ ਟਾਈਮ ਦੇ ਕੇ ਸੈੱਟ ਕਰ ਲਈਦੇ ਆ। ਹੁਣ ਤੇ ਕਾਫੀ ਸਹੂਲੀਅਤ ਵੀ ਹੋ ਗਈ, ਜਿਵੇਂ ਕਿ ਇਹ ਕਬੋਰਡਸ ਬਣ ਗਏ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਆਪਣਾ ਸਮਾਨ ਵਗੈਰਾ ਸਾਰਾ ਟਿਕ ਜਾਂਦਾ, ਚੀਜ਼ਾਂ ਵਿੱਚ ਇਹਦੇ ਆ ਜਾਂਦੀਆਂ, ਪਰ ਫਿਰ ਵੀ ਪਤਾ ਨਹੀਂ ਕਿਉਂ ਇੰਨਾ ਸਮਾਨ, ਇੰਨੀਆਂ ਚੀਜ਼ਾਂ, ਪਤਾ ਨਹੀਂ ਘਰ ਛੋਟਾ ਕਰਕੇ ਹਾਲੇ ਵੀ ਇਹ ਲੱਗਦਾ ਕਿ ਕਿੰਨਾ ਕੁਝ ਇਹਨਾਂ ਦੇ ਅੰਦਰ ਰੱਖਤਾ, ਬਟ ਫਿਰ ਵੀ ਬਹੁਤ ਸਮਾਨ ਪਿਆ। ਅੱਛਾ ਜੀ, ਇੱਕ ਆਹ ਟਾਈਲ ਹੈ ਜਿਹੜੀ ਆਪਾਂ, ਤੁਸੀਂ ਕਹੋਗੇ ਮਿਸਤਰੀ ਲਾਇਆ ਸੀ ਫਿਰ ਕੰਮ ਕੀ ਕਰਵਾਇਆ? ਕੰਮ ਤੋਂ ਕਾਫੀ ਕਰਵਾਏ ਆ, ਬਟ ਇਹ ਵਾਲੀ ਜਿਹੜੀ ਜੈਡ ਬਲੈਕ ਟਾਈਲ ਸੀ ਇਸ ਦੀ, ਤੇ ਇਹ ਵਾਲੀ ਉਸ ਟਾਈਮ ਤੇ ਨਹੀਂ ਮਿਲਿਆ ਇੱਕ ਪੀਸ, ਸਾਨੂੰ ਇੱਕ ਪੀਸ ਮਿਲਿਆ ਸੀ, ਉਹਨਾਂ ਕੋਲ ਅਵੇਲੇਬਲ ਸੀਗਾ ਇੱਕੋ ਪੀਸ। ਉਹਨਾਂ ਨੇ ਕਿਹਾ ਸੀ ਦੁਬਾਰਾ ਲਿਆ ਕੇ ਦੇਵਾਂਗੇ, ਬਟ ਉਦੋਂ ਤੱਕ ਮਿਸਤਰੀ ਹੈ ਜਿਹੜਾ ਉਹ ਹਟ ਗਿਆ ਸੀਗਾ। ਹੁਣ ਉਹਨਾਂ ਨੂੰ ਦੁਬਾਰਾ ਕਿਹਾ ਹੋਇਆ ਕਿ ਇੱਕ ਦਿਨ ਆ ਕੇ ਇਹ ਸਾਡੀ ਟਾਈਲ ਹੈ ਜਿਹੜੀ, ਇਸ ਨੂੰ ਠੀਕ ਕਰਕੇ ਜਾਇਓ। ਗ੍ਰੇਨਾਈਟ ਮੈਂ ਕਿਉਂ ਨਹੀਂ ਲਗਵਾਇਆ, ਉਸ ਦਾ ਵੀ ਮੈਂ ਪਹਿਲਾਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਹੋਇਆ, ਹੁਣ ਫਿਰ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ। ਤੇ ਇਹ ਜਿਹੜਾ ਮੈਂ ਇਹ ਬਕਟ ਬਾਲਟੀ ਹੈ ਛੋਟੇ ਵਾਲੀ, ਸਟੀਲ ਦਾ ਬਰਤਨ, ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਮੇਥੇ ਔਰ ਧਨੀਆ ਜਿਹੜੇ ਰੂਟਸ ਦੇ ਨਾਲ ਸੀਗੇ, ਤੇ ਇਹਨਾਂ ਨੂੰ ਮੈਂ ਇਹਦੇ ਵਿੱਚ ਖੜਾ ਕਰਤਾ, ਤੇ ਇਹ ਹੁਣ ਮਤਲਬ ਤਿੰਨ ਚਾਰ ਦਿਨਾਂ ਤੱਕ ਹਰੇ ਤੇ ਫਰੈਸ਼ ਰਹਿਣਗੇ ਪਾਣੀ ਦੇ ਵਿੱਚ। ਇਸ ਤਰ੍ਹਾਂ ਮੈਂ ਰੱਖ ਦਿੰਦੀ ਹੁੰਦੀ ਹਾਂ ਧਨੀਏ ਨੂੰ ਔਰ ਮੇਥਿਆਂ ਨੂੰ, ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ, ਉਨੀ ਮਤਲਬ ਠੰਡ ਨਹੀਂ ਸੀਗੀ, ਗਰਮੀ 'ਚ ਕਨਵਰਟ ਹੋ ਰਿਹਾ ਮੌਸਮ, ਤੇ ਫਿਰ ਹੁਣ ਜਿਹੜੇ ਮੁਰਝਾ ਜਾਂਦੇ ਆ ਮੇਥੇ ਤੇ ਧਨੀਆ ਬਹੁਤ ਜਲਦੀ। ਇਹਨਾਂ ਨੂੰ ਫਰੈਸ਼ ਰੱਖਣ ਦਾ ਇੱਕ ਵਧੀਆ ਤਰੀਕਾ ਹੈ ਕਿ ਇਹਨਾਂ ਦੇ ਜਿੰਨੇ ਵੀ ਡੰਟਲ ਵਗੈਰਾ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਪਾਣੀ 'ਚ ਡਿਪ ਕਰਕੇ ਦੋ ਤਿੰਨ ਦਿਨ ਫਰੈਸ਼ ਰੱਖਣ ਲਈ ਇਸ ਤਰ੍ਹਾਂ ਰੱਖ ਦਿਓ। ਤੇ ਅੱਛਾ ਜੀ, ਤੁਸੀਂ ਇਹ ਵਿੰਡੋ ਥੋੜ੍ਹੀ ਬਹੁਤ ਧਿਆਨ ਕਰ ਲਿਓ ਹੈ ਨਾ, ਮਾਰ ਲਿਓ, ਮੈਂ ਪ੍ਰੋਪਰ ਨਹੀਂ ਦਿਖਾ ਪਾਈ, ਸੌਰੀ, ਜਿਹੜੀ ਕਿਚਨ ਦੇ ਵਿੱਚ ਆਪਾਂ ਵਿੰਡੋ ਲਗਾਈ ਹੈ। ਅੱਛਾ, ਉਸ ਦਿਨ ਠੰਡ ਸੀਗੀ ਰਾਤ ਦੇ ਟਾਈਮ, ਤਾਂ ਹੀ ਤੇ ਮੈਂ ਸੌਕਸ ਪਾ ਰੱਖੀਆਂ। ਹੁਣ ਤੇ ਮਤਲਬ ਇੰਨੀ ਗਰਮੀ ਹੋ ਗਈ ਹੈ ਕਿ ਦੇਖ ਕੇ ਵੀ ਘਬਰਾਹਟ ਆਉਂਦੀ ਹੈ। ਤੇ ਇੱਕ ਸਬਜ਼ੀ ਵਾਲੇ ਆਏ ਸੀਗੇ ਤੇ ਮੈਂ ਸਬਜ਼ੀਆਂ ਲਈਆਂ ਸੀਗੀਆਂ। ਮੇਰਾ ਮਤਲਬ ਹੁੰਦਾ ਕਿ ਹਫਤੇ ਦੇ ਵਿੱਚ ਵੈਸੇ ਤਾਂ ਰੈਗੂਲਰ ਜੋ ਜੋ ਸਬਜ਼ੀ ਬਣਾਉਣੀ ਹੈ ਫਰੈਸ਼ ਲਈਦੀ ਹੈ, ਬਟ ਹਫਤੇ ਦੇ ਵਿੱਚ ਇਕੱਠੀ ਸਬਜ਼ੀ ਇਹ ਲੈ ਕੇ ਰੱਖ ਲਈਦੀ ਹੈ, ਜਿਵੇਂ ਕਿ ਟਮਾਟਰ ਹੋ ਗਏ, ਕਿੱਲੋ ਟਮਾਟਰ ਹੋ ਗਏ, ਮਟਰ ਹੋ ਗਏ, ਸਬਜ਼ੀ ਜੋ ਵੀ ਆਪਣੀ ਮਤਲਬ ਦੋ ਦਿਨ ਚੱਲ ਸਕੇ, ਤਿੰਨ ਦਿਨ, ਉਹ ਹਰੀਆਂ ਸਬਜ਼ੀਆਂ ਲਈਦੀਆਂ, ਕਿਉਂਕਿ ਸੈਲਡ ਵਗੈਰਾ ਜ਼ਿਆਦਾ ਹੋ ਜਾਂਦਾ।
ਤੇ ਇਹ ਸਾਰੀਆਂ ਇਕੱਠੀਆਂ ਲੈ ਲਈਆਂ। ਅੱਛਾ, ਮੈਂ ਇਹਨੂੰ ਨੀਚੇ ਕਿਉਂ ਰੱਖ ਰਹੀ ਹਾਂ? ਕਿਉਂਕਿ ਇਹ ਸਾਰੇ ਮੈਂ ਟਮਾਟਰ ਵਗੈਰਾ ਮੇਰਾ ਮੈਂ ਵਾਸ਼ ਕਰਕੇ ਇਹਨਾਂ ਨੂੰ ਸੁਕਾ ਕੇ ਫਿਰ ਫਰਿੱਜ ਦੇ ਵਿੱਚ ਰੱਖਦੀ ਹੁੰਦੀ ਹਾਂ। ਕਈ ਵਾਰ ਤੁਰੰਤ ਵੀ ਕੱਢ ਕੇ ਆਪਾਂ ਵਾਸ਼ ਕਰਕੇ ਚੀਜ਼ ਦੇ ਵਿੱਚ ਸਬਜ਼ੀ ਦਾਲ ਪਾਣੀ 'ਚ ਐਡ ਕਰ ਲੈਂਦੇ ਹਾਂ। ਤੇ ਇਹਨਾਂ ਨੂੰ ਮੈਂ ਹੁਣ ਇਹਦੇ ਵਿੱਚ ਜਚਾ ਦੂੰਗੀ। ਇੱਕ ਵਾਰ ਹਵਾ ਲਈ, ਮਤਲਬ ਸਬਜ਼ੀ ਨੂੰ ਹਵਾ ਲੱਗਦੀ ਰਹੇ, ਲਿਫਾਫਿਆਂ 'ਚੋਂ ਬਾਹਰ ਕੱਢਤਾ, ਬਾਕੀ ਇਹਨਾਂ ਨੂੰ ਵਾਸ਼ ਕਰਕੇ ਰੱਖ ਦੂੰਗੀ। ਸਵੇਰ ਤੱਕ ਇਹ ਸੁੱਕ ਜਾਣੀ ਹੈ, ਰਾਤੇ ਰਾਤ ਸੁੱਕ ਜਾਂਦੀ ਹੈ ਤੇ ਫਿਰ ਸਵੇਰੇ ਇਹਨਾਂ ਨੂੰ ਆਪਾਂ ਫਰਿੱਜ ਦੇ ਵਿੱਚ ਜੋ ਡੱਬੇ ਹੈਗੇ ਆ ਬਣੇ ਹੋਏ ਉਹਨਾਂ ਦੇ ਵਿੱਚ ਬਾਸਕਟਾਂ 'ਚ ਪਾ ਕੇ ਰੱਖ ਦਿਆਂਗੇ। ਇਹ ਖੀਰੇ ਹੈ ਤੇ ਜੋ ਕਿ ਵਧੀਆ ਹੁਣ ਮਤਲਬ ਬੱਚਿਆਂ ਨੇ ਨਾ ਖੀਰੇ ਸੈਲਡ ਵਗੈਰਾ ਲੈਣਾ ਸ਼ੁਰੂ ਕੀਤਾ ਤੇ ਇਸ ਚੀਜ਼ ਦੀ ਨਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਅੱਛੀਆਂ ਚੀਜ਼ਾਂ ਬੱਚੇ ਖਾਣਾ ਸ਼ੁਰੂ ਕਰਦੇ ਆ। ਤੇ ਨਵਦੀਪ ਨੂੰ ਹੁਣ ਥੋੜ੍ਹਾ ਜਿਹਾ ਮੈਂ ਚਟਪਟਾ ਬਣਾ ਦਿੰਦੀ ਹੁੰਦੀ ਹਾਂ ਸੈਲਡ, ਕਿਉਂਕਿ ਵੈਸੇ ਅਵੋਇਡ ਕਰਦੇ ਆ ਬੱਚੇ, ਹਰ ਚੀਜ਼ ਨਾ ਅਵੋਇਡ ਕਰਦੇ ਹੁੰਦੇ ਆ, ਤੇ ਆਪਾਂ ਥੋੜ੍ਹਾ ਜਿਹਾ ਉਸ ਦੇ ਵਿੱਚ ਇੱਕ ਟੇਸਟ ਫਲੇਵਰ ਦੇ ਦਈਏ ਨਾ ਨਿਆਣਿਆਂ ਨੂੰ, ਫਿਰ ਠੀਕ ਰਹਿੰਦਾ। ਤੇ ਇਹ ਜੀ ਮੈਂ ਲਿਆ ਲਾਲ ਪੇਠਾ, ਸੰਧੂਰੀ ਪੇਠਾ, ਜਿਹਨੂੰ ਆਪਾਂ ਪੱਕਿਆ ਪੇਠਾ ਵੀ ਕਹਿ ਦਿੰਦੇ ਆ। ਇਹ ਪਾਣੀ ਮਤਲਬ ਇਹ 'ਚ ਬਹੁਤ ਘੱਟ ਹੁੰਦਾ ਤੇ ਇਹ ਆਪਾਂ ਨੂੰ ਮਤਲਬ ਪੇਠਾ ਫਰਾਈ ਕਰਨ ਵੇਲੇ ਤੇਲ ਬਹੁਤ ਘੱਟ ਲੈਂਦਾ, ਮੈਨੂੰ ਬਹੁਤ ਵਧੀਆ ਲੱਗਦਾ। ਇਹ ਭੰਡਾਰੇ ਵਾਲਾ ਪੇਠਾ ਮੇਨ ਅਸਲ ਵਿੱਚ ਸੋ ਜਿਹੜਾ ਪੇਠਾ ਸੁੱਕਾ ਫਰਾਈ ਬਣਦਾ ਉਹ ਇਹ ਸੰਧੂਰੀ ਪੇਠਾ ਹੀ ਬਣਦਾ। ਇਹ ਕੁਛ ਕੁ ਮਿਰਚਾਂ ਜੋ ਪਹਿਲਾਂ ਦੀਆਂ ਪਈਆਂ ਸੀ ਆਪਣੇ ਕੋਲੇ, ਥੋੜ੍ਹਾ ਜਿਹਾ ਅਦਰਕ ਤੇ ਮਿਰਚਾਂ, ਤੇ ਇਸ ਦੇ ਵਿੱਚ ਆਪਾਂ ਖੀਰੇ ਪਾਤੇ। ਤੇ ਲਸਣ ਮੇਰੇ ਕੋਲੇ ਪਹਿਲਾਂ ਪਈ ਸੀਗੀ ਪਰ ਕਾਫੀ ਸਸਤੀ ਮਿਲ ਰਹੀ ਸੀਗੀ ਤੇ ਮੈਂ ਦੁਬਾਰਾ ਫੇਰ ਲੈ ਲਈ ਹੈ। ਕੁਛ ਪਿਆਜ਼ ਲੈ ਲਏ ਹੈ ਤੇ ਇਹ ਜੈਸਮੀਨ ਦੇ ਲਈ ਬਨਾਨਾ, ਜੈਸਮੀਨ ਨੂੰ ਮਤਲਬ ਸ਼ੇਕ ਵਗੈਰਾ ਪੀਣ ਦੀ ਆਦਤ ਹੈ ਤੇ ਉਹ ਆਪਣੇ ਲਈ ਉਹਨੇ ਬਨਾਨਾ ਜਾ ਕੇ ਲੈ ਲਏ। ਮਤਲਬ ਸਬਜ਼ੀ ਵਾਲਾ ਨਾ ਸਾਡੇ ਗੇਟ 'ਤੇ ਆ ਜਾਂਦਾ। ਸਾਨੂੰ ਸਭ ਤੋਂ ਵਧੀਆ ਚੀਜ਼ ਹੈ ਕਿ ਸਾਨੂੰ ਫਰੈਸ਼ ਬਹੁਤ ਵਧੀਆ ਸਬਜ਼ੀ ਹੈ ਜਿਹੜੀ ਉਹ ਗੇਟ 'ਤੇ ਹੀ ਮਿਲ ਜਾਂਦੀ ਹੈ, ਪਰ ਕਈ ਵਾਰ ਅਸੀਂ ਬਾਜ਼ਾਰ ਵਗੈਰਾ ਜਾਂਦੇ ਹਾਂ ਤਾਂ ਉੱਥੋਂ ਵੀ ਲੈ ਆਈਦੀ ਹੈ। ਤੇ ਇਹ ਹੈ ਜੀ ਪਿਆਜ਼। ਅੱਛਾ, ਇਸ ਵਾਰ ਪਿਆਜ਼ ਬਹੁਤ ਮਹਿੰਗਾ ਹੈਗਾ, ਪਿਆਜ਼ ਨਹੀਂ ਸਸਤਾ ਹੀ ਮਤਲਬ ਹੋ ਰਿਹਾ, ਪਤਾ ਨਹੀਂ ਹੋ ਸਕਦਾ ਅਦਰ ਅਦਰ ਵਰਾਇਟੀ ਦਾ ਰੇਟ ਦਾ ਫਰਕ ਹੋਵੇ, ਪਰ ਇਹ ਜਿਹੜੀ ਵਰਾਇਟੀ ਹੈ ਇਹ ਫੋਰਟੀ ਰੁਪੀਸ ਕੇ ਜੀ ਹੈ, ਮਤਲਬ ਚਾਲੀ ਰੁਪਏ ਕਿੱਲੋ ਹੈ। ਤਾਂ ਮਤਲਬ ਸੀਜ਼ਨ ਦੇ ਹਿਸਾਬ ਨਾਲ ਜਿਵੇਂ ਕਿ ਹੁਣ ਨਵਾਂ ਪਿਆਜ਼ ਆ ਰਿਹਾ, ਪਿਆਜ਼ ਨਹੀਂ ਸਸਤਾ ਹੋਇਆ, ਲਸਣ ਸਸਤਾ ਹੋ ਗਿਆ, ਕਿਉਂਕਿ ਲਸਣ ਦਾ ਜਿਹੜਾ ਰੇਟ ਸੀ ਉਹ ਚਾਰ ਸੌ ਰੁਪਏ ਕਿੱਲੋ ਸੀਗਾ। ਇਹ ਬਠਿੰਡਾ ਦਾ ਰੇਟ ਹੈ, ਬਾਕੀ ਅਲੱਗ-ਅਲੱਗ ਜ਼ਿਲ੍ਹਿਆਂ 'ਚ ਥੋੜ੍ਹਾ ਬਹੁਤਾ ਇੱਧਰ ਉੱਧਰ ਹੋ ਜਾਂਦਾ, ਮਤਲਬ ਕਈ ਵਾਰ ਕਈ ਇਲਾਕਿਆਂ ਦੇ ਵਿੱਚ ਸਬਜ਼ੀ ਜ਼ਿਆਦਾ ਹੁੰਦੀ ਹੈ ਜਾਂ ਸਟੋਰ ਜ਼ਿਆਦਾ ਹੁੰਦੇ ਆਲੂ ਪਿਆਜ਼ ਦੇ, ਉੱਥੇ ਹੋ ਸਕਦਾ ਵੀ ਕੋਈ ਰੇਟ ਦਾ ਫਰਕ ਹੋਵੇ, ਪਰ ਸਾਡੇ ਆ ਜਿਹੜਾ ਪਿਆਜ਼ ਉਹ ਤੀਹ ਤੇ ਪੈਂਤੀ ਚਾਲੀ ਰੁਪਏ ਤੋਂ ਕਮ ਜਿਹੜਾ ਨਹੀਂ ਹੋਇਆਗਾ। ਤੇ ਅੱਛੇ ਪਿਆਜ਼ ਹੈ, ਬਾਕੀ ਕੁਆਲਿਟੀ ਦੇ ਹਿਸਾਬ ਨਾਲ ਹੈ। ਕਈ ਛੋਟੇ ਛੋਟੇ ਟਰਾਲੀ ਵਾਲੇ ਆਉਂਦੇ ਹੁੰਦੇ, ਛੋਟੇ ਛੋਟੇ ਜਿਹੇ ਪਿਆਜ਼ ਲਈ ਫਿਰਦੇ ਹੁੰਦੇ ਆ, ਉਹਨਾਂ ਨੂੰ ਮਤਲਬ ਸੌ ਦੇ ਤਿੰਨ ਕਿੱਲੋ ਵੀ ਦੇ ਦਿੰਦੇ, ਸਾਢੇ ਤਿੰਨ ਵੀ। ਸੋ ਮੈਂ ਥੋੜ੍ਹਾ ਜਿਹਾ ਜਿਹੜੇ ਸਾਡੇ ਸਬਜ਼ੀ ਵਾਲੇ ਆਉਂਦੇ ਸਪੈਸ਼ਲ ਸਬਜ਼ੀ ਦੇਣ, ਉਹਨਾਂ ਤੋਂ ਵਧੀਆ ਕੁਆਲਿਟੀ ਦੀ ਚੀਜ਼ ਹੁੰਦੀ ਹੈ। ਤੇ ਇਹਨਾਂ ਨੂੰ ਆਪਾਂ ਸਭ ਤੋਂ ਵੱਡਾ ਕੰਮ ਹੁੰਦਾ ਸਬਜ਼ੀ ਲੈਣੀ ਸੌਖੀ ਹੈ, ਇਸ ਨੂੰ ਸੰਭਾਲਣਾ, ਇਸ ਨੂੰ ਰੱਖਣਾ ਇਹ ਥੋੜ੍ਹਾ ਜਿਹਾ ਔਖਾ। ਅੱਛਾ, ਇੱਥੇ ਮੈਂ ਕੀ ਬੇਵਕੂਫੀ ਕੀਤੀ ਹੈ, ਮੈਨੂੰ ਬਾਅਦ 'ਚ ਧਿਆਨ ਆਇਆ ਜਦੋਂ ਮੈਂ ਪੇਠਾ ਕੱਟਣ ਵੇਲੇ ਕੱਢਿਆ। ਇੱਥੇ ਮੈਂ ਇੱਕ ਗਲਤੀ ਕੀਤੀ, ਨੀਚੇ ਸਪੇਸ ਜ਼ਿਆਦਾ ਨਾ ਹੋਣ ਦੇ ਕਾਰਨ ਮੈਂ ਇੱਥੇ ਗਲਤੀ ਕੀਤੀ ਕਿ ਮੈਂ ਪੇਠੇ ਨੂੰ ਫਰੀਜ਼ਰ ਦੇ ਵਿੱਚ ਲਗਾਤਾ ਤੇ ਮੈਨੂੰ ਇੱਥੇ ਨਹੀਂ ਲਗਾਉਣਾ ਚਾਹੀਦਾ ਸੀ ਪੇਠਾ।
ਕਿਉਂਕਿ ਮੈਂ ਜਦੋਂ ਫਰੀਜ਼ਰ ਦੇ ਵਿੱਚ ਇਸ ਤਰ੍ਹਾਂ ਲਗਾਇਆ, ਮੈਂ ਆਲਰੇਡੀ ਇਹ ਗੋਭੀ ਦੀ ਹਾਲਤ ਵੀ ਦੇਖ ਲਈ ਸੀਗੀ ਕਿ ਜਦੋਂ ਇਸ ਨੂੰ ਕੱਟ ਕੇ ਉੱਪਰ ਫਰੀਜ਼ਰ ਦੇ ਵਿੱਚ ਨਵਦੀਪ ਨੇ ਲਗਾਇਆ ਸੀ ਸੈਲਡ ਲਈ ਕੱਟ ਕੇ ਥੋੜ੍ਹੀ, ਬਾਕੀ ਫਰੀਜ਼ਰ 'ਚ ਲਗਾਤੀ, ਤੇ ਜਦੋਂ ਇਹ ਨਾਰਮਲ ਰੂਮ ਟੈਂਪਰੇਚਰ ਤੇ ਆਈ ਤੇ ਬਿਲਕੁਲ ਪਿਲਪਲੀ ਹੋ ਗਈ ਸੀ। ਸੋ ਪੇਠੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਸੀਨ ਹੋਇਆ। ਤੇ ਇਹ ਹੈ ਜੀ ਆਪਣੇ ਕੌਰਨਸ, ਸਵੀਟ ਕੋਰਨ ਜੋ ਆਪਾਂ ਪੈਕਟ ਵਾਲੇ ਜਾਂ ਭੁੱਟੇ ਵਾਲੇ ਲੈ ਕੇ ਆਉਂਦੇ ਹਾਂ, ਆਪਣੇ ਕੋਲੇ ਪੈਕਟ ਵਾਲੇ ਆ ਅੱਜ। ਵੈਸੇ ਜਦੋਂ ਮੈਂ ਜਾਂਦੀ ਹੁੰਦੀ ਹਾਂ ਤਾਂ ਜਿਹੜੀ ਛੱਲੀ ਹੁੰਦੀ ਹੈ ਸਵੀਟ ਕੋਰਨ ਵਾਲੀ, ਵੀਹ ਪੱਚੀ ਰੁਪਏ ਦਾ ਪੀਸ ਆਉਂਦਾ, ਮੈਂ ਉਹ ਲੈ ਕੇ ਆਉਂਦੀ ਹੁੰਦੀ, ਪਰ ਉਹਨਾਂ ਨਾਲੋਂ ਇਹ ਜ਼ਿਆਦਾ ਬੈਨੀਫਿਟ ਹੈ ਆਪਣੇ ਲਈ ਇਹਦੇ ਵਿੱਚ, ਕਿਉਂਕਿ ਇਹ ਆਪਾਂ ਨੂੰ ਸਸਤੇ ਪੈਂਦੇ ਹੈ। ਤੇ ਜੈਸਮੀਨ ਬਣਾ ਰਹੀ ਹੈ ਆਪਣੀ ਸਵੀਟ ਕੋਰਨ ਚਾਟ। ਇਹਨੇ ਆਪਣੇ ਲਈ ਕੱਟਿਆ ਇਹ ਸ਼ਿਮਲਾ ਮਿਰਚ ਤੇ ਇਸ ਦੇ ਵਿੱਚ ਪਿਆਜ਼, ਟਮਾਟਰ ਜੋ ਵੀ ਇਹ ਐਡ ਕਰੇਗੀ ਐਕਸ ਵਾਈ ਜ਼ੈਡ, ਹੈ ਨਾ। ਉਸ ਤੋਂ ਬਾਅਦ ਵੀਡੀਓ ਕੰਟੀਨਿਊ ਨਹੀਂ ਹੋ ਪਾਈ ਕਿਉਂਕਿ ਵਿੱਚ ਫੋਨ ਆ ਗਿਆ ਸੀ ਤੇ ਮੈਂ ਕਾਲ ਅਟੈਂਡ ਕੀਤੀ, ਤੇ ਬਾਕੀ ਚਾਟ ਵਗੈਰਾ ਜੈਸਮੀਨ ਨੇ ਖੁਦ ਬਣਾ ਕੇ ਖੁਦ ਹੀ ਖਾ ਲਈ। ਇਸ ਦੇ ਵਿੱਚ ਕੁਝ ਔਰੀਗੈਨੋ ਜਾਂ ਮਤਲਬ ਚਿੱਲੀ ਫਲੈਕਸ ਵਗੈਰਾ ਐਡ ਕਰ ਸਕਦੇ ਹਾਂ, ਬਟ ਜੇ ਸਵੀਟ ਕੋਰਨ ਤੁਸੀਂ ਬਣਾ ਰਹੇ ਹੋ ਤਾਂ ਸਿੰਪਲ ਬਟਰ ਦਾ, ਮੈਂ ਬਣਾਉਂਦੀ ਹੁੰਦੀ ਹਾਂ ਕਿ ਬਟਰ ਦਾ ਤੜਕਾ ਲਗਾ ਕੇ ਉਸ ਦੇ ਵਿੱਚ ਕ੍ਰਸ਼ ਕਰਕੇ ਹਰੀਆਂ ਮਿਰਚਾਂ ਨੂੰ ਆਪਾਂ ਦਰੜ ਫਰੜ ਕੁੱਟ ਕੇ ਔਰ ਉਸ ਦੇ ਵਿੱਚ ਉਬਲੇ ਹੋਏ ਆਪਾਂ ਸਵੀਟ ਕੋਰਨ ਪਾ ਦਿਓ, ਬਹੁਤ ਟੇਸਟੀ ਚਾਟ ਬਣਦੀ ਹੈ। ਤੇ ਉਸ ਤੋਂ ਬਾਅਦ ਮੈਂ ਬਾਜ਼ਾਰੋਂ ਲੈ ਕੇ ਆਈ ਸੀਗੀ ਇਹ ਵੋਲਗੋ ਦਾ ਥਿਨਰ। ਇਹ ਮੈਨੂੰ ਸਮਝ ਨਹੀਂ ਆਈ ਕਿ ਮੇਰੇ ਨਾਲ ਮਤਲਬ ਇਹ ਕੀ ਹੋਇਆ ਕਿ ਮੈਂ ਜਦੋਂ ਥਿਨਰ ਲੈ ਕੇ ਆਈ ਹਾਂ, ਮੈਨੂੰ ਐਗਜ਼ੈਕਟ ਐਕਸਪਲੇਨ ਨਹੀਂ ਕੀਤਾ ਕਿ ਥਿਨਰ ਕਿਸ ਪਰਪਸ ਲਈ ਹੁੰਦਾ ਹੈਗਾ, ਔਰ ਨਾ ਹੀ ਮੈਂ ਇਸ ਦੇ ਉੱਪਰ ਕੋਈ ਸਰਚ ਕੀਤੀ, ਨਾ ਇਸ ਦੇ ਬਾਰੇ ਜਾਣਕਾਰੀ ਲਈ। ਇਸ ਨੂੰ ਮਿਰਰ ਦੇ ਉੱਪਰ ਕੋਈ ਗਲੂ ਲੱਗੀ ਹੈ, ਕੋਈ ਚਿਪਚਿਪਾ ਪਦਾਰਥ ਹੈ ਸ਼ੀਸ਼ੇ ਦੇ ਉੱਪਰ, ਬਹੁਤ ਅੱਛੀ ਤਰ੍ਹਾਂ ਰਿਮੂਵ ਕਰ ਦੇਗਾ, ਬਹੁਤ ਅੱਛੀ ਤਰ੍ਹਾਂ ਸਾਫ਼ ਕਰ ਦੇਗਾ। ਇਹ ਆਪਣੇ ਚੁੱਲ੍ਹੇ ਦੇ ਉੱਪਰ ਇਸ ਤਰ੍ਹਾਂ ਇਹ ਸਟਿੱਕਰ ਹੈ ਜਿਹੜਾ, ਇਹ ਮੰਮੀ ਤੋਂ ਮੇਬੀ, ਮੈਂ ਗਲਾਸ ਵਾਲੇ ਚੁੱਲ੍ਹੇ ਦੇ ਉੱਪਰ ਗਰਮ ਚੀਜ਼ ਕੁਛ ਨਹੀਂ ਰੱਖਦੀ, ਬਹੁਤ ਧਿਆਨ ਰੱਖਦੀ ਹਾਂ, ਬਟ ਮੰਮੀ ਤੋਂ ਕੀ ਹੋਇਆ ਕਿ ਇਸ ਦੇ ਉੱਪਰ ਕੁਝ ਗਰਮ ਤਵਾ ਵਗੈਰਾ ਰੱਖਿਆ ਗਿਆ ਸੀ ਤੇ ਹਾਫ ਇਹ ਬਰਨ ਹੋ ਗਿਆ ਸੀ, ਜਲ ਗਿਆ ਸੀ ਸਟਿੱਕਰ ਇਸ ਦਾ। ਸੋ ਫਿਰ ਮੈਨੂੰ ਉਹ ਰਿਮੂਵ ਕਰਨਾ ਸੀ, ਗੰਦਾ ਲੱਗਦਾ ਸੀ, ਤੇ ਰਿਮੂਵ ਕਰਨ ਤੋਂ ਬਾਅਦ ਇਸ ਦੇ ਉੱਪਰ ਇੱਕ ਗੰਦੀ ਵਾਲੀ ਗਲੂ ਹੁੰਦੀ ਆ, ਉਸ ਨੂੰ ਰਿਮੂਵ ਕਰਨ ਲਈ ਥਿਨਰ ਬਹੁਤ ਅੱਛਾ ਕੰਮ ਕਰਦਾ। ਬਟ ਸ਼ੀਸ਼ੇ ਦੇ ਉੱਪਰ ਪੇਂਟ ਵਗੈਰਾ, ਕੋਈ ਸੋਚ ਰਿਹਾ ਹੋਵੇ ਪੇਂਟ ਉਤਾਰਨ ਲਈ ਆਪਾਂ ਲੈ ਅੱਗੇ, ਤੇ ਕਿਸੇ ਕੰਮ ਦਾ ਨਹੀਂ ਹੈ। ਤੇ ਇਹ ਹੈ ਜੀ, ਇਹਦੇ ਵਿੱਚੋਂ ਇੱਕ ਇਹ ਨਿਕਲਦਾ ਹੈਗਾ, ਸਕੈਨ ਕਰੋ ਕਹਿੰਦੇ, ਤੇ ਪਹਿਲਾਂ ਸਕ੍ਰੈਚ ਕਰੋ ਇਸ ਨੂੰ, ਫਿਰ ਉਸ ਤੋਂ ਬਾਅਦ ਇਸ ਨੂੰ ਸਕੈਨ ਕਰੋ, ਤੁਹਾਨੂੰ ਇਹਦੇ ਵਿੱਚ ਇੱਕ ਕੂਪਨ ਹੈ, ਕੁਝ ਮਿਲੇਗਾ। ਸੋ ਦਫਾ ਕੀਤਾ ਮੈਂ ਇਸ ਨੂੰ, ਇਹ ਇੰਨਾ ਮੱਥਾ ਭਕਾਈ ਵਾਲਾ ਕੰਮ ਨਹੀਂ ਆਪਾਂ ਕਰ ਸਕਦੇ। ਤੇ ਲਓ ਜੀ, ਥੋੜ੍ਹਾ ਜਿਹਾ ਥਿਨਰ ਮੈਂ ਇੱਥੇ ਡੋਲ ਵੀ ਦਿੱਤਾ ਸੀ। ਤੇ ਇਹ ਦੇਖੋ ਤੁਸੀਂ ਹੁਣ ਇੰਨੀ ਜ਼ਬਰਦਸਤ ਵਾਲੀ ਗਲੂ ਲੱਗੀ ਹੋਈ ਨਾ ਇੱਥੇ, ਬਹੁਤ ਸੋਲਿਡ ਵਾਲੀ ਗਲੂ ਲੱਗੀ ਹੋਈ ਹੈ ਜਿਹੜੀ ਝਟਪਟ ਇਹ ਸਾਫ਼ ਕਰ ਦੂਗਾ। ਨੋ ਡਾਊਟ ਗਲੂ ਸਾਫ਼ ਹੋ ਜੂਗੀ, ਪਰ ਮੈਂ ਜਿਸ ਪਰਪਸ ਲਈ ਲੈ ਕੇ ਆਈ ਸੀ ਮੇਰਾ ਕੰਮ ਓਡੇ ਦਾ ਓਡਾ, ਕਿਉਂਕਿ ਮੈਂ ਜੋੜੀਆਂ ਦੇ ਉੱਪਰ ਜਦੋਂ ਪੇਂਟ ਕਰਵਾਇਆ ਤੇ ਉਹਦੇ ਜਿਹੜੇ ਛਿੱਟੇ ਸੀ ਪੇਂਟ ਦੇ, ਉਹ ਸ਼ੀਸ਼ੇ ਦੇ ਉੱਪਰ ਪੈ ਗਏ। ਹੁਣ ਮੈਨੂੰ ਉਹ ਰਿਮੂਵ ਕਰਨ ਲਈ ਮੈਨੂੰ ਸਾਡੇ ਮਿਸਤਰੀ ਨੇ ਸੁਜੈਸਟ ਕੀਤਾ ਕਿ ਤੁਸੀਂ ਵੋਲਗੋ ਦਾ ਥਿਨਰ ਲਿਆਓ, ਬਟ ਇਹ ਸਿਰਫ ਗਲੂ ਨੂੰ ਰਿਮੂਵ ਕਰਦਾ। ਤੇ ਇੱਧਰ ਹੈ ਜੀ ਆਪਣਾ ਪੇਠਾ ਅਗਲੇ ਦਿਨ ਬਣਨ ਜਾ ਰਿਹਾ, ਪਰ ਤੁਸੀਂ ਪੇਠੇ ਦੀ ਹਾਲਤ ਦੇਖੋ, ਇਹਦੇ ਉੱਪਰ ਚੜ੍ਹੀ ਪਈ ਆ ਬਰਫ਼ ਦੀਆਂ ਸਿੱਲੀਆਂ।
ਤੇ ਇਹ ਇੱਕਦਮ ਹੁਣ ਮਤਲਬ ਇਹ ਹਾਰਡ ਹੈ, ਜਦੋਂ ਇਸ ਨੂੰ ਆਪਾਂ ਰੂਮ ਟੈਂਪਰੇਚਰ 'ਤੇ ਕਰਾਂਗੇ ਜਾਂ ਫਰਾਈ ਕਰਾਂਗੇ, ਇੱਕਦਮ ਇਹ ਪੋਲਾ ਪਿਲਪਲਾ ਹੋ ਜਾਊਗਾ। ਸੋ ਬੰਦਾ ਨਾ ਆਪਣੀਆਂ ਗਲਤੀਆਂ ਤੋਂ ਸਿੱਖਦਾ ਹੁੰਦਾ। ਸੋ ਮੈਂ ਉਹ ਪਰਸਨ ਹੈ ਕਿ ਮੈਂ ਹਰ ਚੀਜ਼ ਤੋਂ ਡਬਲ ਡਬਲ ਸਿੱਖਦੀ ਹਾਂ। ਮੈਂ ਆਪਣੀ ਗਲਤੀ ਨੂੰ ਲਾਈਫ 'ਚ ਕਦੇ ਵੀ ਰਿਪੀਟ ਨਹੀਂ ਕਰਦੀ। ਇਹ ਮੈਂ ਮਤਲਬ ਆਪਣਾ ਹੁਣ ਤੱਕ ਦਾ ਐਕਸਪੀਰੀਅੰਸ ਕੀਤਾ ਜਦੋਂ ਮੈਂ ਮੂਵ ਔਨ ਕੀਤਾ ਉੱਥੋਂ। ਮੈਂ ਇੱਥੇ ਆਈ ਹਾਂ ਅਤੇ ਮੈਂ ਉਹਨਾਂ ਗਲਤੀਆਂ ਨੂੰ ਬਹੁਤ ਅੱਛੀ ਤਰ੍ਹਾਂ ਹਰ ਚੀਜ਼ ਨੂੰ ਸੋਚਿਆ ਕਿ ਦੁਬਾਰਾ ਜ਼ਿੰਦਗੀ 'ਚ ਰਿਪੀਟ ਨਾ ਹੋਵੇ। ਗਲਤੀ ਕਰੋ ਬਟ ਗਲਤੀ ਤੋਂ ਸਿੱਖੋ, ਉਸਨੂੰ ਦੁਬਾਰਾ ਰਿਪੀਟ ਨਾ ਕਰੋ ਲਾਈਫ 'ਚ। ਇਹ ਮੈਨੂੰ ਹੁਣ ਨਵੀਂ ਚੀਜ਼ ਸਿੱਖਣ ਨੂੰ ਮਿਲੀ ਹੈ ਕਿ ਆਪਾਂ ਫਰੀਜ਼ਰ ਦੇ ਵਿੱਚ ਇਸ ਤਰ੍ਹਾਂ ਚੀਜ਼ਾਂ ਨੂੰ ਅਗਰ ਰੱਖਦੇ ਹਾਂ ਤੇ ਉਹ ਉਸ ਤੋਂ ਬਾਅਦ ਬਹੁਤ ਜ਼ਿਆਦਾ, ਹਾਲਾਂਕਿ ਇਹ ਚੀਜ਼ਾਂ ਪਹਿਲਾਂ ਵੀ ਨੋਟ ਕੀਤੀਆਂ ਹੁੰਦੀਆਂ, ਆਪਾਂ ਦੇਖੀਆਂ ਹੁੰਦੀਆਂ, ਪਰ ਫਿਰ ਪਤਾ ਨਹੀਂ ਕੀ ਮਤਲਬ ਕੰਮ ਦੇ ਵਿੱਚ ਪ੍ਰੈਸ਼ਰ ਹੁੰਦਾ ਹੈ, ਮਾਇੰਡ 'ਚੋਂ ਸਲਿੱਪ ਹੋ ਜਾਂਦੀਆਂ ਗੱਲਾਂ ਕਿ ਆਪਾਂ ਫਿਰ ਮਤਲਬ ਉਹ ਚੀਜ਼ਾਂ ਨੂੰ ਪਿਛਲੇ ਸੀਜ਼ਨ ਵਾਲੀਆਂ ਹੋ ਗਈਆਂ ਅਤੇ ਆਪਾਂ ਇਗਨੋਰ ਕਰ ਦਿੰਦੇ ਹਾਂ, ਜਾਂ ਇਹ ਸਬਜ਼ੀ ਆਪਣੀ ਨਹੀਂ ਖਰਾਬ ਹੋ ਗਈ ਇਹ ਸੋਚ ਕੇ ਆਪਾਂ ਰੱਖ ਦਿੰਦੇ ਹਾਂ। ਬਟ ਪੇਠੇ ਨੂੰ ਮੈਂ ਪਹਿਲੀ ਵਾਰ ਟਰਾਈ ਲਾਇਆ ਸੀਗਾ, ਸੋ ਇਸ ਤੋਂ ਬਾਅਦ ਕਦੇ ਵੀ ਪੇਠਾ ਫਰੀਜ਼ਰ 'ਚ ਨਹੀਂ ਜਾਏਗਾ। ਇੱਧਰ ਬਣਾਇਆ ਜੀ ਜੈਸਮੀਨ ਨੇ ਆਪਣਾ ਕੋਲਡ ਕੌਫੀ, ਉਸ ਦੇ ਉੱਪਰ ਪਾਇਆ ਇਸਨੇ ਇਹ ਚੋਕੋ ਪਾਊਡਰ। ਇਸ ਨੂੰ ਅੱਛਾ ਚੋਕੋ ਪਾਊਡਰ ਵੀ ਬੋਲਦੇ ਆ, ਇਸ ਨੂੰ ਕੋਕੋ ਪਾਊਡਰ ਵੀ ਬੋਲਦੇ ਆ, ਇਸ ਨੂੰ ਦੋਨੋਂ ਤਰ੍ਹਾਂ ਨਾਲ ਬੋਲਿਆ ਜਾਂਦਾ ਹੈਗਾ। ਸੋ ਆਪਣੀ ਆਪਣੀ ਟੰਗ ਦਾ ਹਿਸਾਬ ਹੈ, ਕੋਈ ਚੋਕੋ ਬੋਲਦਾ, ਕੋਈ ਕੋਕੋ ਪਾਊਡਰ ਬੋਲਦਾ। ਅਤੇ ਇੱਧਰ ਹੈ ਜੀ ਆਪਣੀ ਦਾਲ ਬਣ ਰਹੀ। ਇਹ ਅਗਲੇ ਦਿਨ ਦੀ ਵੀਡੀਓ ਹੈ ਕਿਉਂਕਿ ਬੱਚੇ ਜਦੋਂ ਸਕੂਲੋਂ ਆਉਂਦੇ ਆ ਕੁਛ ਨਾ ਕੁਛ ਚਟਪਟਾ ਮੰਗਦੇ ਆ। ਅਤੇ ਇਹ ਚਣੇ ਦੀ ਦਾਲ ਹੈ ਜਿਹੜੀ ਫਰਾਈ ਦਾਲ ਹੁੰਦੀ ਹੈ, ਚਨਾ ਫਰਾਈ ਦਾਲ, ਅਤੇ ਆਪਾਂ ਇਹਦੇ ਵਿੱਚ ਜੋ ਬੱਸਾਂ 'ਚ ਮਿਲਦੀ ਹੈ ਇਹ ਆਪਾਂ ਜ਼ਿਆਦਾਤਰ ਬਣਾਉਂਦੇ ਰਹਿੰਦੇ ਹਾਂ ਘਰੇ। ਇਹਦੇ ਲਈ ਮੈਂ ਟਮਾਟਰ ਕੱਟਿਆ, ਇੱਕ ਹਰੀ ਮਿਰਚ ਅਤੇ ਪਿਆਜ਼ ਕੱਟਿਆ। ਬਾਕੀ ਇਹਦੇ ਵਿੱਚ ਆਪਾਂ ਧਨੀਆ ਪਾਵਾਂਗੇ। ਧਨੀਆ ਨਵਦੀਪ ਨੂੰ ਬਿਲਕੁਲ ਵੀ ਪਸੰਦ ਨਹੀਂ। ਇੱਕ ਮੈਂ ਨਿੰਬੂ ਲਿਆ, ਨਿੰਬੂ ਦਾ ਮੈਂ ਹਾਫ ਪੀਸ ਕਰ ਲਿਆ ਅਤੇ ਨਿੰਬੂ ਆਪਾਂ ਐਡ ਕਰਾਂਗੇ, ਬਹੁਤ ਵਧੀਆ ਲੱਗਦੀ ਆ। ਮਤਲਬ ਕਿ ਆਪਾਂ ਬੱਸਾਂ ਵਾਲੀਆਂ, ਠੀਕ ਹੈ, ਬੱਸਾਂ ਵਾਲਿਆਂ ਦਾ ਜਿਹੜਾ ਹੁੰਦਾ ਨਾ ਉਹ ਹੱਥ ਹੁੱਥ ਮੈਂ ਦੇਖਿਆ ਬੱਸਾਂ ਦੇ ਵਿੱਚ ਅੱਛੀ ਤਰ੍ਹਾਂ ਨਹੀਂ ਹੁੰਦੇ ਵਾਸ਼ ਕੀਤੇ, ਉਹ ਚੀਜ਼ਾਂ ਮੱਖੀਆਂ ਭਿਣ ਭਿਣਾਉਂਦੀਆਂ, ਓਪਨ ਹੁੰਦੀਆਂ, ਸੋ ਅਵੋਇਡ ਕਰੀਦਾ। ਪਰ ਬੱਚਿਆਂ ਲਈ ਮੈਂ ਘਰੇ ਇਹ ਚੀਜ਼ਾਂ ਜ਼ਰੂਰ ਟਰਾਈ ਕਰਦੀ, ਜਿੰਨਾ ਕੁ ਬਚਾਇਆ ਜਾ ਸਕਦਾ ਬਾਹਰਲੇ ਫੂਡ ਤੋਂ ਉਨਾ ਕੁ ਕੋਸ਼ਿਸ਼ ਕਰੀਦੀ ਹੈ ਕਿ ਬਾਹਰਲੀ ਚੀਜ਼ ਆਪਾਂ ਨਾ ਦੇਈਏ, ਘਰੇ ਹੀ ਬਣਾ ਕੇ ਦੇਈਏ। ਅਤੇ ਇਸੇ ਚੱਕਰ ਵਿੱਚ ਮੇਰੀਆਂ ਵੀਡੀਓਜ਼ ਰਹਿ ਜਾਂਦੀਆਂ ਕਿਉਂਕਿ ਮੈਂ ਹਰ ਟਾਈਮ ਆਲ ਟਾਈਮ ਮੈਂ ਬੱਚਿਆਂ ਦੀਆਂ ਜ਼ਰੂਰਤਾਂ ਪੂਰਾ ਕਰਨ ਦੇ ਵਿੱਚ ਆਪਣਾ ਬਚਿਆ ਹੋਇਆ ਸਮਾਂ ਜਿਹੜਾ ਉਹ ਲਗਾਉਂਦੀ ਹਾਂ। ਭੱਜ ਦੌੜ ਕੰਮ ਬਾਹਰਲੇ ਕਰਕੇ ਜਿੰਨਾ ਸਮਾਂ ਘਰੇ ਬਚਦਾ ਉਹ ਬੱਚਿਆਂ ਦੀਆਂ ਖੁਆਹਿਸ਼ਾਂ, ਜ਼ਰੂਰਤਾਂ ਜਾਂ ਜੋ ਵੀ ਤਮੰਨਾਵਾਂ ਹੁੰਦੀਆਂ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਲੱਗ ਜਾਂਦਾ। ਸੋ ਵੀਡੀਓ ਦਾ ਟਾਈਮ ਹੈ ਜਿਹੜਾ ਇਸ ਕਰਕੇ ਵੀ ਮੈਨੂੰ ਨਹੀਂ ਮਿਲਦਾ। ਸੋ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਈਆਂ ਸਾਰੀਆਂ ਚੀਜ਼ਾਂ ਐਡ ਕਰਤੀਆਂ, ਉੱਪਰ ਪਾ ਲਿਆ ਆਪਾਂ ਲੈਮਨ ਅਤੇ ਹੁਣ ਆਪਾਂ ਇਹਨੂੰ ਸ਼ੇਕ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤਾਂ ਜੋ ਜਿਹੜਾ ਨਿੰਬੂ ਹੈ ਉਹ ਪੂਰੀ ਤਰ੍ਹਾਂ ਸਾਰੇ ਫੈਲ ਜੇ, ਲੱਗ ਜੇ ਦਾਣਿਆਂ ਦੇ ਉੱਪਰ, ਦਾਲ ਦੇ ਉੱਪਰ, ਅਤੇ ਉਹਦਾ ਜਿਹੜਾ ਟੇਸਟ ਹੈ ਉਹ ਪੂਰਾ ਖੱਟਾ ਖੱਟਾ ਨਾ ਰਵੇ, ਸਾਰੀ ਜਗ੍ਹਾ ਫੈਲ ਗਿਆ। ਅਤੇ ਹੁਣ ਇਹ ਆਪਾਂ ਇਹਨੂੰ ਸਰਵ ਕਰਾਂਗੇ, ਬਾਉਲ ਦੇ ਵਿੱਚ ਕੱਢਾਂਗੇ ਅਲੱਗ ਤੋਂ।
ਤੇ ਇਹਦੇ ਵਿੱਚ ਧਨੀਆ ਨਵਦੀਪ ਨਹੀਂ ਖਾਂਦਾ, ਮੈਨੂੰ ਧਨੀਏ ਦਾ ਫਲੇਵਰ ਬਹੁਤ ਅੱਛਾ ਲੱਗਦਾ। ਸੋ ਜੈਸਮੀਨ ਵੀ ਧਨੀਏ ਦਾ ਫਲੇਵਰ ਉਹਨੂੰ ਵੀ ਘੱਟ ਥੋੜ੍ਹਾ ਉਹ ਖਾ ਲੈਂਦੀ ਹੈ, ਮਤਲਬ ਉਹ ਫਿਫਟੀ ਫਿਫਟੀ ਹੈ, ਪਾ ਦਿਓ ਤਾਂ ਖਾ ਲੇਗੀ, ਨਹੀਂ ਪਾਓ ਤਾਂ ਮਤਲਬ ਤਾਂ ਵੀ ਠੀਕ ਆ ਉਸ ਲਈ। ਤੋ ਫਿਰ ਮੈਂ ਸੋਚਿਆ ਕਿ ਚਲੋ ਅਸੀਂ ਆਪਣੇ ਵਾਲੀ ਦੇ ਵਿੱਚ ਧਨੀਆ ਪਾਵਾਂਗੇ। ਨਵਦੀਪ ਦੇ ਲਈ ਇੱਕ ਬਾਉਲ ਦੇ ਵਿੱਚ ਮੈਂ ਇਹ ਜਿਹੜੀ ਉਹਦੀ ਚਾਟ ਹੈ, ਇਹ ਦਾਲ ਚਾਟ ਜੋ ਵੀ ਇਹਨੂੰ ਬੋਲਦੇ ਆ, ਚਨਾ ਦਾਲ, ਇਹਨੂੰ ਆਪਾਂ ਕੱਢ ਦਿਆਂਗੇ ਇਸ ਤਰ੍ਹਾਂ। ਅੱਛਾ ਜੀ, ਪਿੱਛੇ ਆਵਾਜ਼ ਦੇ ਵਿੱਚ ਬੱਦਲ ਗੜਕਣ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੋਵੇ ਤਾਂ ਮੇ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਹੋਲੀ ਵਾਲੇ ਦਿਨ ਜਿਹੜੇ ਬਾਰਿਸ਼ ਹੋਈ ਹੈ, ਬਹੁਤ ਥਾਵਾਂ 'ਤੇ ਮੀਂਹ ਪਿਆ, ਮੌਸਮ ਫੇਰ ਤੋਂ ਮਾੜਾ ਜਿਹਾ ਚੇਂਜ ਹੋਇਆ। ਇੰਨੇ ਦਿਨਾਂ ਦੀ ਗਰਮੀ ਬਹੁਤ ਤੇਜ਼ ਸੀਗੀ, ਹਫਤਾ ਗਰਮੀ ਪਈ ਹੈ ਅਤੇ ਅੱਜ ਫੇਰ ਥੋੜ੍ਹਾ ਜਿਹਾ ਮੌਸਮ ਹੈ ਜਿਹੜਾ ਠੀਕ ਹੈ। ਅਤੇ ਬਾਕੀ ਸਾਰਿਆਂ ਨੂੰ ਜੀ ਹੈਪੀ ਹੋਲੀ। ਮੈਂ ਸਟਾਰਟਿੰਗ ਦੇ ਵਿੱਚ ਵੀ ਭੁੱਲ ਗਈ ਹਾਂ ਅਤੇ ਉਸ ਚੀਜ਼ ਲਈ ਮਾਫ ਕਰ ਦਿਓ ਹੈ ਨਾ। ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਜੀ ਹੈਪੀ ਹੋਲੀ। ਸਾਰੇ ਜਣੇ, ਮੇਰੀ ਸਾਰੀ ਆਡੀਅੰਸ ਤੰਦਰੁਸਤ ਰਹੋ, ਖੁਸ਼ ਰਹੋ, ਜ਼ਿੰਦਗੀ ਦੇ ਸੋਹਣੇ ਸੋਹਣੇ ਹਸੀਨ ਰੰਗਾਂ ਨੂੰ ਮਾਣਿਓ ਅਤੇ ਰੱਬ ਸਭ ਦੀ ਜ਼ਿੰਦਗੀ ਦੇ ਵਿੱਚ ਸੋਹਣੇ ਸੋਹਣੇ ਰੰਗਾਂ ਦਾ ਆਗਮਨ ਕਰਨ। ਅਤੇ ਲਓ ਜੀ, ਆਪਾਂ ਆਗਮਨ ਕਰਤਾ ਹੈਗਾ ਧਨੀਏ ਦਾ ਵਿੱਚ ਇਹਦੀ। ਜਦੋਂ ਮੰਮੀ ਨੇ ਇਹ ਵਾਲੀ ਦਾਲ ਖਾਧੀ, ਚਨਾ ਦਾਲ, ਅਤੇ ਉਸਨੇ ਕਿਹਾ ਕਿ ਬੱਸ ਦਾ ਮਤਲਬ ਬਿਲਕੁਲ ਇੰਨਾ ਅੱਛਾ ਟੇਸਟ ਹੈ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਇਹ ਬਣੀ ਬਣਾਈ ਲੈ ਕੇ ਆਂਦੀ ਹੈ ਜਾਂ ਘਰ ਬਣਾਈ ਹੈ। ਮਤਲਬ ਬੱਸਾਂ ਦੇ ਵਿੱਚ ਮੰਮੀ ਨੂੰ ਆਦਤ ਹੈ, ਮੰਮੀ ਖਾ ਖੂ ਲੈਂਦੇ ਆ ਇੱਦਾਂ ਦੀਆਂ ਚੀਜ਼ਾਂ। ਅਸੀਂ ਬਹੁਤ ਰੋਕਦੇ ਹਾਂ ਵੀ ਬਾਹਰਲੀ ਚੀਜ਼ ਨਾ ਖਾਇਆ ਕਰੋ, ਗੰਦੀ ਹੁੰਦੀ ਹੈ ਜਾਂ ਯੇ ਵੋ ਚੀਜ਼ਾਂ। ਅਤੇ ਉਸ ਤੋਂ ਬਾਅਦ ਜੀ ਮੋਰਨਿੰਗ ਉੱਠ ਕੇ ਬੱਚਿਆਂ ਲਈ ਬਣ ਰਹੇ ਆ ਫੁਲਕੇ ਅਤੇ ਆਪਾਂ ਜਿਹੜੀ ਹੁਣ ਕੌਫੀ, ਮਤਲਬ ਚਲੋ ਕੋਈ ਨਵੀਂ ਚੀਜ਼ ਆ ਗਈ ਨਾ ਤਾਂ ਫਿਰ ਜੈਸਮੀਨ ਉਸਨੂੰ ਇੱਕ ਦੋ ਡੰਗ ਤਾਂ ਟਰਾਈ ਉਸਦਾ ਕਰੇ ਹੀ ਕਰੇਗੀ। ਕੱਲ੍ਹ ਇਸਨੇ ਕੋਲਡ ਕੌਫੀ ਬਣਾਈ ਤਾਂ ਅੱਜ ਇਹਦਾ ਮਨ ਸੀਗਾ ਕਿ ਅੱਜ ਇਹ ਹੌਟ ਕੌਫੀ ਪੀਊਗੀ। ਹੁਣ ਪੂਰਾ ਇੱਕ ਮੰਥ ਇਸ ਨੂੰ ਕੋਈ ਕੌਫੀ ਨਹੀਂ ਮਿਲੂਗੀ। ਬਾਕੀ ਜ਼ਿੱਦ ਨਹੀਂ ਕਰਦੇ ਆ, ਮਨਾ ਕਰ ਦੋ ਤਾਂ ਰੁਕ ਵੀ ਜਾਂਦੇ ਆ। ਅਤੇ ਮੈਂ ਇਸਨੂੰ ਸਿਰਫ ਮਤਲਬ ਇੱਕ ਟਾਈਮ ਕੌਫੀ ਪੀਣ ਲਈ ਬੋਲਿਆ ਸੀ, ਪਰ ਇਹਨੇ ਕੱਲ੍ਹ ਨਵੇਂ ਨਵੇਂ ਕੋਕੋ ਪਾਊਡਰ ਦੇ ਚੱਕਰ ਦੇ ਵਿੱਚ ਇਸਨੇ ਉਹ ਕੀਤਾ ਜਿਹੜਾ coffee cold sorry cold coffee ਬਣਾਈ ਅਤੇ ਹੁਣ ਇਸਨੇ ਹੌਟ ਕੌਫੀ ਬਣਾਈ। ਹੌਟ ਕੌਫੀ ਵੈਸੇ ਬੀਟ ਕਰਕੇ ਬਹੁਤ ਅੱਛੀ ਬਣਦੀ ਹੈ, ਪਰ ਆਪਣੇ ਕੋਲ ਟਾਈਮ ਸੀ ਬਹੁਤ ਥੋੜ੍ਹਾ, ਵੈਨ ਨੇ ਆ ਜਾਣਾ ਸੀਗਾ ਅਤੇ ਨਾਲ ਮੈਂ ਬੱਚਿਆਂ ਦਾ ਲੰਚ ਵੀ ਬਣਾਉਣਾ ਹੈਗਾ। ਸੋ ਇਸੇ ਲਈ ਆਪਾਂ ਦੁੱਧ ਦੇ ਵਿੱਚ ਹੀ ਕੌਫੀ ਐਡ ਕਰਤੀ। ਅਤੇ ਅੱਛਾ ਲਾਈਟ, ਇਹ ਕੈਮਰੇ ਦੀ ਕੁਆਲਿਟੀ ਦਾ ਕੋਈ ਇਸ਼ੂ ਨਹੀਂ ਹੈਗਾ। ਆਪਾਂ ਜਦੋਂ ਦੀ ਵਿੰਡੋ ਪਾਈ ਹੈ ਨਾ, ਇਹ ਵਿੰਡੋ ਦੇ ਨਾਲ ਕੋਈ ਲਾਈਟ ਦਾ ਨਾ ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ ਬਣ ਜਾਂਦਾ, ਕਿਉਂਕਿ ਜਿਹੜੀ ਆਪਣੇ ਕਿਚਨ ਦੀ ਲਾਈਟ ਹੈ ਉਹ ਬੈਕ ਸਾਈਡ 'ਤੇ ਹੈ, ਕੈਮਰੇ ਦੀ ਬੈਕ ਸਾਈਡ 'ਤੇ ਹੈ, ਇਸੇ ਲਈ ਹਨੇਰਾ ਵੀ ਇਸ ਸੈਲਫ ਦੇ ਉੱਪਰ ਰਹਿੰਦਾ ਹਮੇਸ਼ਾ ਅਤੇ ਵੀਡੀਓ ਦੇ ਵਿੱਚ ਜੋ ਵੀ ਚੀਜ਼ਾਂ ਉਹ ਸਹੀ ਨਹੀਂ ਆਉਂਦੀਆਂ। ਅਤੇ ਇੱਧਰ ਬਣਾਏ ਜੀ ਆਪਾਂ ਕੋਰਨ ਅਤੇ ਮਟਰ ਪਾ ਕੇ, ਜਿਹਨੂੰ ਆਪਾਂ ਵੈਜ ਪੁਲਾਓ ਵੀ ਬੋਲ ਦਿੰਦੇ ਹਾਂ, ਚੌਲ ਆਪਾਂ ਦੇਸੀ ਭਾਸ਼ਾ 'ਚ ਨੂਨ ਵਾਲੇ ਚੌਲ ਬੋਲ ਦਿੰਦੇ ਆ ਆਪਣੇ ਪਿੰਡਾਂ ਵਾਲੇ ਲੋਕ, ਕਿ ਆਹ ਨੂਨ ਵਾਲੇ ਚੌਲ ਬਣਾਏ ਆ। ਸੋ ਇਹ ਆਪਣੇ ਹਰ ਦਿਨ ਦਿਨ ਵਿੱਚ ਇੱਕ ਟਾਈਮ ਬਣਦੇ ਹੀ ਬਣਦੇ, ਕਿਉਂਕਿ ਜੈਸਮੀਨ ਲਈ ਮੈਂ ਇੱਕ ਟਾਈਮ ਰੋਟੀ ਔਰ ਇੱਕ ਟਾਈਮ ਚਾਵਲ, ਡਾਕਟਰ ਨੇ ਬੋਲਿਆ ਹੋਇਆ ਕਿ ਇਸਨੂੰ ਇੱਕ ਟਾਈਮ ਚਾਵਲ ਹੀ ਦਿਆ ਕਰੋ। ਸੋ ਮੈਨੂੰ ਵੀ ਈਜ਼ੀ ਰਹਿੰਦਾ ਥੋੜ੍ਹਾ ਜਿਹਾ ਚਾਵਲ ਬਣਾਉਣੇ। ਸਬਜ਼ੀਆਂ ਕੱਟੋ, ਉਸਨੂੰ ਤੜਕਾ ਲਗਾ ਦਿਓ ਅੱਛਾ ਵਾਲਾ ਅਤੇ ਦਹੀਂ ਵਾਲਾ ਫਿਰ ਰਾਇਤਾ ਪਾ ਕੇ ਔਰ ਨਾਲ ਸੈਲਡ ਲੈ ਕੇ ਬੱਚੇ ਵਧੀਆ ਖੁਸ਼ ਹੋ ਕੇ ਖਾਂਦੇ ਆ। ਅਤੇ ਇਹਦੇ ਵਿੱਚ ਹੁਣ ਨਵਾਂ ਜਿਹੜਾ ਕੋਰਨ ਪਾ ਲੈਂਦੇ ਆਪਾਂ, ਸਵੀਟ ਕੋਰਨ ਸੀਜ਼ਨ ਹੈਗਾ ਅਤੇ ਆਪਾਂ ਨੂੰ ਮਿਲ ਜਾਂਦੇ ਆ ਹੁਣ। ਇਸ ਤੋਂ ਅੱਗੇ ਥੋੜ੍ਹੇ ਜਿਹੇ ਮਤਲਬ ਰੁੱਤ ਦੇ ਹਿਸਾਬ ਨਾਲ ਸਟੋਰ ਸਟਾਰ ਕਰਕੇ ਰੱਖਣੇ ਪੈਂਦੇ ਆ, ਪਰ ਆਪਣੇ ਪਿੰਡਾਂ 'ਚ ਲਾਈਟ ਦਾ ਕੱਟ ਕੁੱਟ ਲੱਗ ਜਾਂਦਾ, ਇਸੇ ਲਈ ਆਪਾਂ ਨੂੰ ਜਿਹੜੇ ਸਵੀਟ ਕੋਰਨ ਹੈ ਉਹ ਫਰਿੱਜ ਦੇ ਵਿੱਚ ਕਦੇ ਜੰਮ ਗਏ, ਕਦੇ ਲਾਈਟ ਗਈ ਤੋਂ ਪਿਘਲ ਗਏ, ਇਸੇ ਲਈ ਉਹ ਖੱਟੇ ਹੋ ਜਾਂਦੇ ਆ। ਸੋ ਇਹ ਚੀਜ਼ਾਂ ਗਰਮੀ ਵਿੱਚ ਆਪਾਂ ਸਟੋਰ ਨਹੀਂ ਕਰ ਸਕਦੇ। ਅਤੇ ਅੱਛਾ ਜੀ, ਇੱਥੇ ਕੈਮਰੇ ਦੇ ਮੂਹਰੇ ਆ ਗਏ ਸੀ ਹੱਥ, ਇਸ ਚੀਜ਼ ਲਈ ਕਰਿਓ ਤੁਸੀਂ ਮਾਫ ਅਤੇ ਇਗਨੋਰ। ਇੱਧਰ ਜੈਸਮੀਨ ਆਪਣੇ ਲਈ ਕੁਛ ਬਣਾ ਰਹੀ ਹੋਣੀ ਹੈ ਮੇਬੀ, ਮੈਨੂੰ ਨਹੀਂ ਪਤਾ। ਅੱਛਾ, ਵਿੰਡੋ ਤੁਸੀਂ ਹੁਣ ਦੇਖ ਲਓ ਕਿ ਆਹ ਦੇਖੋ, ਸਾਹਮਣੇ ਤੋਂ ਜਦੋਂ ਇਸ ਤਰ੍ਹਾਂ ਚਾਨਣ ਆਉਂਦਾ ਅਤੇ ਇੱਧਰੋਂ ਲਾਈਟ ਦਾ ਚਾਨਣ ਇੱਕ ਦੂਸਰੇ ਨੂੰ ਰਿਫਲੈਕਟ ਕਰਦਾ ਨਾ, ਤਾਂ ਫਿਰ ਉਸ ਟਾਈਮ 'ਤੇ ਵੀਡੀਓ ਦੀ ਕੁਆਲਿਟੀ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਇਸ ਚੀਜ਼ ਦਾ ਵੀ ਆਪਾਂ ਸੋਲਿਊਸ਼ਨ ਕਰਾਂਗੇ ਤਾਂ ਜੋ ਕਿਚਨ ਦੇ ਵਿੱਚ ਮੈਂ ਜ਼ਿਆਦਾ ਟਾਈਮ ਰਹਿਣਾ, ਕਦੇ ਵਲੌਗ ਆਉਂਦੇ ਆ ਤਾਂ ਤੁਹਾਨੂੰ ਕੰਟੀਨਿਊਸਲੀ ਚੀਜ਼ਾਂ ਜਿਹੜੀਆਂ ਪ੍ਰੋਪਰ ਦਿਖਣ। ਸੋ ਇਹ ਹੈ ਜੀ ਆਪਣਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਛੋਟਾ ਕਹਿੰਦੇ ਕਹਿੰਦੇ ਵੀਹ ਮਿੰਟ ਹੋ ਗਏ ਆ। ਅਤੇ ਮੈਂ ਕੀਤੀਆਂ ਸੀ ਘਰ ਦੀਆਂ ਸਫਾਈਆਂ। ਹੌਲੀ ਹੌਲੀ ਇਸ ਨੂੰ ਦੋ ਤਿੰਨ ਵਾਰ ਸਾਫ਼ ਕਰਨਾ ਪਏਗਾ ਘਰ ਨੂੰ, ਫਿਰ ਜਾ ਕੇ ਠੀਕ ਹੋਏਗਾ। ਇਹਨਾਂ ਦੇ ਉੱਪਰ ਮੈਂ ਕਵਰ ਦੇਣੇ, ਕਿਉਂਕਿ ਇਹ ਮੈਂ ਵੈਕਿਊਮ ਕਰਾਉਣੀ ਹੈ ਔਰ ਇਸ ਨੂੰ ਮੈਂ ਡਰਾਈ ਕਲੀਨ ਵੀ ਕਰਾਉਣਾ ਹੈਗਾ। ਅਤੇ ਇਹ ਹੈ ਜੀ ਮਤਲਬ ਮੈਂ ਘਰ ਦੀਆਂ ਪੂਰੀਆਂ ਸਫਾਈਆਂ ਕਰਤੀਆਂ। ਅਤੇ ਜਦੋਂ ਮਿਸਤਰੀ ਘਰੋਂ ਜਾਂਦੇ ਆ ਨਾ, ਉਸ ਤੋਂ ਬਾਅਦ ਕਾਫੀ ਦਿਨ ਲੱਗ ਜਾਂਦੇ ਆ ਘਰ ਨੂੰ ਸਹੀ ਕਰਨ 'ਤੇ, ਘਰ ਦੀਆਂ ਸਫਾਈਆਂ ਕਰਨ 'ਤੇ। ਅਤੇ ਇਹ ਜਿਹੜੀ ਆਪਣੀ ਬੈਡਰੂਮ ਦੀ ਫਰੰਟ ਵਾਲੀ ਵਾਲ ਹੈ, ਇਹ ਕੁਛ ਇਸ ਤਰ੍ਹਾਂ। ਅੱਛਾ, ਡਾਊਨ ਸੀਲਿੰਗ ਨਾ ਹੋਣ ਕਰਕੇ ਥੋੜ੍ਹਾ ਜਿਹਾ ਘੱਟ ਸ਼ੋਅ ਕਰਦੀ ਆਪਣੇ ਆਪ ਨੂੰ, ਇਹ ਇੰਨਾ ਜ਼ਿਆਦਾ ਆਪਣਾ ਉਹ ਨਹੀਂ ਦਿਖਾ ਰਹੀ ਹੈਗੀ, ਡਿਜ਼ਾਇਨ ਇੰਨਾ ਅਟਰੈਕਟ ਨਹੀਂ ਕਰ ਰਿਹਾ।